ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਆਏ ਹਾਂ। ਤੇ ਅੱਜ ਹੈਗੀ ਹੈ ਜੀ ਆਪਣੇ ਸਕੂਲ ਦੇ ਵਿੱਚ ਪਾਰਟੀ। ਤੇ ਤੁਸੀਂ ਕਹੋਗੇ ਵੀ ਹਰ ਰੋਜ਼ ਹੀ ਪਾਰਟੀ ਹੁੰਦੀ ਹੈ ਤੁਹਾਡੇ ਸਕੂਲ 'ਚ। ਸਾਡੇ ਸਕੂਲ 'ਚ ਨਾ ਜੀ, ਸਕੂਲ ਵੱਡਾ ਇਸ ਕਰਕੇ ਸਟਾਫ ਜ਼ਿਆਦਾ ਹੋਣ ਕਰਕੇ ਤੇ ਆਪਣੇ ਸਕੂਲ ਦੇ ਵਿੱਚ ਰਿਟਾਇਰਮੈਂਟਸ ਬਹੁਤ ਜ਼ਿਆਦਾ ਨੇ। ਸੋ ਕਦੇ ਕਿਸੇ ਦੀ ਰਿਟਾਇਰਮੈਂਟ, ਕਦੇ ਕਿਸੇ ਦੀ, ਇੱਕ ਸਾਲ ਦੇ ਵਿੱਚ ਪੰਜ ਪੰਜ ਛੇ ਛੇ ਰਿਟਾਇਰਮੈਂਟਸ ਹੋ ਜਾਂਦੀਆਂ, ਓਨਾ ਹੀ ਨਵਾਂ ਸਟਾਫ ਆਉਂਦਾ ਰਹਿੰਦਾ। ਸੋ ਅੱਜ ਫਿਰ ਸਾਡੇ ਹੀ ਰੂਮ ਦੇ ਵਿੱਚ ਜਿਹੜੇ ਬੈਠਣ ਵਾਲੇ ਮੈਡਮ ਸੀਗੇ, ਉਹਨਾਂ ਦੀ ਅੱਜ ਰਿਟਾਇਰਮੈਂਟ ਹੈਗੀ ਆ, ਲੈਕਚਰਰ ਨੇ ਇਕਨੋਮਿਕਸ ਦੇ। ਸੋ ਅੱਜ ਫਿਰ ਟੌਰ ਕੱਢਣਾ ਬਣਦਾ ਸੀ ਤੇ ਇਸ ਕਰਕੇ ਆਪਾਂ ਕੰਨਾਂ ਕੁੰਨਾਂ ਦੇ ਵਿੱਚ ਵੀ ਪਾ ਲਏ ਤੇ ਅੱਜ ਛੋਟੀ ਜਿਹੀ ਬਰੀਕ ਜਿਹੀ ਚੇਨ ਵੀ ਪਾ ਲਈ। ਤੇ ਸੂਟ ਤੁਹਾਨੂੰ ਮੈਂ ਦਿਖਾ ਹੀ ਦਿੱਤਾ ਸੀ ਪਿਛਲੇ ਵਲੌਗ ਦੇ ਵਿੱਚ, ਉਹੀ ਸੂਟ ਹੈ ਆਪਣਾ। ਤੇ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਬੈਕ ਸਾਈਡ ਤੋਂ ਇਹ ਕਿਸ ਤਰ੍ਹਾਂ ਦਾ ਲੱਗਦਾ। ਲਓ, ਦੱਸਿਓ ਤੁਸੀਂ ਕਿੱਦਾਂ ਦਾ ਲੱਗਿਆ ਇਹ ਸੂਟ ਤੁਹਾਨੂੰ ਮੇਰਾ। ਤੇ ਮੈਨੂੰ ਬੜਾ ਵਧੀਆ ਕੰਫਰਟੇਬਲ ਲੱਗਿਆ, ਕਿਉਂਕਿ ਮੈਂ ਬਹੁਤ ਜ਼ਿਆਦਾ ਫਿਟਿੰਗ ਵਾਲੇ ਸੂਟ ਨਹੀਂ ਪਾਉਂਦੀ ਹੈਗੀ, ਨਾਰਮਲ ਜਿਹੀ ਫਿਟਿੰਗ ਹੀ ਪਾਉਣੀ ਹੈ। ਇਸ ਕਰਕੇ ਬਾਜੂ ਵਗੈਰਾ ਤੁਹਾਨੂੰ ਪਤਾ ਮੇਰੀਆਂ ਖੁੱਲ੍ਹੀਆਂ ਹੁੰਦੀਆਂ ਨੇ, ਸੋ ਸਹੀ ਰਹਿੰਦਾ। ਤੇ ਬਾਕੀ ਮੌਸਮ ਵੀ ਥੋੜ੍ਹਾ ਠੀਕ ਹੈ, ਬੱਦਲ ਵਗੈਰਾ ਹੈਗੇ ਨੇ, ਕਿਤੇ ਕਿਤੇ ਮੀਂਹ ਵੀ ਪੈ ਜਾਂਦਾ। ਸੋ ਮੈਂ ਹੁਣ ਚੱਲੀ ਸੀਗੀ ਤੇ ਮੈਂ ਕਿਹਾ ਚਲੋ ਜਾਂਦੇ ਜਾਂਦੇ ਭੈਣਾਂ ਨੂੰ ਮਿਲ ਜਾਈਏ ਤੇ ਆਪਣਾ ਸੂਟ ਸਾਟ ਦਿਖਾ ਦਈਏ। ਚਲੋ ਠੀਕ ਹੈ ਜੀ, ਹੁਣ ਚੱਲਦੇ ਹਾਂ ਤੇ ਸ਼ਾਮ ਨੂੰ ਮਿਲਦੀ ਹਾਂ ਫਿਰ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਗੱਲ ਕਰਦੇ ਹਾਂ ਆਪਾਂ ਕਿਸੇ ਨਾ ਕਿਸੇ ਟੌਪਿਕ ਤੇ।
ਇਹਨੂੰ ਨਾਲ ਲੈ ਕੇ ਚੱਲੀਏ, ਠਹਿਰ ਕੇ ਜਦੋਂ ਕੰਮ ਕੁੰਮ ਕਰ
ਹਾਂਜੀ, ਲੋ ਆਪਾਂ ਕੱਲ੍ਹ ਤੋਂ ਬਾਅਦ ਵਲੌਗ ਬਿਲਕੁਲ ਨਹੀਂ ਬਣਾ ਪਾਏ ਸ਼ਾਮ ਨੂੰ, ਕਿਉਂਕਿ ਕੱਲ੍ਹ ਇੰਨੀ ਕੁ ਜ਼ਿਆਦਾ ਥਕਾਵਟ, ਇੰਨੀ ਕੁ ਜ਼ਿਆਦਾ ਥਕਾਵਟ ਸੀਗੀ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਥਕਾਵਟ ਤਾਂ ਰੋਜ਼ ਹੀ ਹੁੰਦੀ ਹੈ, ਪਰ ਇੰਨੀ ਜ਼ਿਆਦਾ ਨਹੀਂ ਹੁੰਦੀ ਹੈ ਨਾ। ਮੇਰਾ ਨਾ ਪੈਰ ਆ ਜਿਹੜਾ, ਉਹ ਅੱਜ ਵੀ ਦੁਖੀ ਜਾਂਦਾ ਹਜੇ, ਉੱਪਰੋਂ ਉੱਪਰੋਂ ਦੁਖੀ ਜਾਂਦਾ ਇੱਥੋਂ ਜੋ ਚੱਪਲਾਂ ਪਾਉਣੀ ਹੈ ਨਾ।
ਹੁਣ ਵੀ ਦੁਖੀ ਜਾਂਦਾ।
ਹਾਂ, ਮੇਰੇ ਨਾ ਪੈਰ ਦੇ ਉੱਪਰ ਇੱਕ ਉਹ ਹੈ ਗੰਢ ਜਿਹੀ, ਗਟੋਲੀ ਜਿਹੀ, ਭੱਜੀ ਲਾਈ ਲਾਈਪੋਮਾ ਕਹਿੰਦੇ ਹੁੰਦੇ ਜਿਹਨੂੰ, ਤੇ ਉਹ ਹੈਗੀ ਆ। ਊਂ ਤਾਂ ਉਹਦੀ ਕੋਈ ਤਕਲੀਫ ਨਹੀਂ, ਪਰ ਜਦੋਂ ਜ਼ਿਆਦਾ ਦੇਰ ਖੜ੍ਹੇ ਰਹੀਏ ਨਾ ਤੇ ਫਿਰ ਇਹ ਪੈਰ ਆ ਜਿਹੜਾ ਉੱਪਰੋਂ ਦੁਖਣ ਲੱਗ ਜਾਂਦਾ, ਤੇ ਹਜੇ ਵੀ ਇਹ ਜਦੋਂ ਤੁਰਦੀ ਆ ਤੇ ਦੁਖਦਾ। ਤੇ ਕੱਲ੍ਹ ਬਹੁਤ ਜ਼ਿਆਦਾ ਦੇਰ, ਇੱਕ ਤਾਂ ਸਕੂਲ 'ਚ ਸਾਨੂੰ ਭੱਜ ਨੱਠ ਕਾਫੀ ਜ਼ਿਆਦਾ ਰਹੀ, ਕਿਉਂਕਿ ਜਿਹੜੀ ਪਾਰਟੀ ਸੀ ਉਹ ਸਾਡੇ ਹੀ ਕਮਰੇ ਦੇ ਮੈਡਮ ਦੀ ਸੀਗੀ ਜਿੱਥੇ ਅਸੀਂ ਬੈਠਦੇ ਹਾਂ। ਫਿਰ ਕਮਰੇ ਵਾਲਿਆਂ ਦੀ ਭੱਜ ਨੱਠ ਥੋੜ੍ਹੀ ਜ਼ਿਆਦਾ ਹੁੰਦੀ ਹੈ, ਜ਼ਿੰਮੇਵਾਰੀ ਹੁੰਦੀ ਹੈ, ਜਿਵੇਂ ਨਾ ਕੁੜੀ ਦਾ ਵਿਆਹ ਨਹੀਂ ਹੁੰਦਾ ਤੇ ਘਰਦਿਆਂ ਦੀ ਜ਼ਿੰਮੇਵਾਰੀ ਬਾਹਲੀ ਹੁੰਦੀ ਹੈ, ਤੇ ਸਾਰਾ ਕੰਮ ਜਦੋਂ ਹੋ ਜਾਂਦਾ ਫਿਰ ਫਰੀ ਜਿਹੇ ਹੋ ਕੇ ਬਹਿ ਜਾਂਦੇ ਆ, ਉਹ ਵਾਲਾ ਕੰਮ ਸਾਡਾ ਸੀਗਾ। ਤੇ ਅੱਜ ਹੁਣ ਮੈਡਮ ਨੇ ਪਾਰਟੀ ਰੱਖੀ ਹੋਈ ਹੈ ਜੀ ਪੈਲਸ ਦੇ ਵਿੱਚ, ਤੇ ਅੱਜ ਫੇਰ ਜਾਣਾ ਹੈਗਾ ਆਪਾਂ ਇੱਕ ਡੇਢ ਵਜੇ। ਤੇ ਅੱਜ ਦੀ ਸਭ ਤੋਂ ਵੱਡੀ ਜਿਹੜੀ ਸਮੱਸਿਆ ਹੈਗੀ ਆ ਉਹ ਮੈਂ ਦੱਸਦੀ ਹਾਂ ਤੁਹਾਨੂੰ, ਉਹ ਹੈਗੀ ਆ ਕੱਪੜਿਆਂ ਦੀ ਸਿਲੈਕਸ਼ਨ। ਇੱਕ ਗਰਮੀ ਤੇ ਉੱਪਰੋਂ ਕੱਪੜੇ ਪਾ ਕੇ ਫੰਕਸ਼ਨ ਤੇ ਜਾਣਾ। ਕੱਲ੍ਹ ਤਾਂ ਹੁਣ ਆਪਾਂ ਕਾਟਨ ਦਾ ਸੂਟ ਪਾ ਲਿਆ ਸੀਗਾ, ਫਿਰ ਵੀ ਠੀਕ ਰਿਹਾ, ਮੌਸਮ ਠੀਕ ਸੀਗਾ ਕੱਲ੍ਹ, ਤਾਂ ਕਰਕੇ ਉਹ ਸਹੀ ਰਿਹਾ। ਵੈਸੇ ਤਾਂ ਨਵੇਂ ਕੱਪੜਿਆਂ ਦੇ ਵਿੱਚ ਬਹੁਤ ਔਖਾ ਲੱਗਦਾ ਹੁੰਦਾ, ਤੇ ਮੌਸਮ ਸਹੀ ਸੀ ਇਸ ਕਰਕੇ ਕੱਲ੍ਹ ਫਿਰ ਵੀ ਸਹੀ ਰਿਹਾ। ਪਰ ਅੱਜ ਵਾਲਾ ਜਿਹੜਾ ਕੰਮ ਹੈਗਾ, ਅੱਜ ਧੁੱਪ ਵੀ ਬਹੁਤ ਜ਼ਿਆਦਾ, ਗਰਮੀ ਬਹੁਤ ਜ਼ਿਆਦਾ ਹੈ, ਤੇ ਅੱਜ ਇੱਕ ਬਹੁਤ ਵੱਡੀ ਪ੍ਰੋਬਲਮ ਆਈ ਹੋਈ ਹੈ ਕਿ ਸੂਟ ਕਿਹੜਾ ਪਾਵਾਂ, ਜਿਹੜੀ ਸਾਰੀਆਂ ਜਨਾਨੀਆਂ ਦੀ ਹੁੰਦੀ ਹੈ। ਅਲਮਾਰੀਆਂ ਭਰੀਆਂ ਹੁੰਦੀਆਂ ਨੇ, ਪਰ ਸੂਟ ਕਿਹੜਾ ਪਾਵਾਂ ਜਦੋਂ ਕਿਤੇ ਜਾਣਾ ਹੁੰਦਾ, ਇਹ ਕੁਐਸਚਨ ਸਾਰਿਆਂ ਦਾ ਹੁੰਦਾ ਹੈ ਨਾ। ਸੋ ਅੱਜ ਮੇਰਾ ਵੀ ਹੈ ਇਹ, ਕਿਉਂਕਿ ਗਰਮੀ ਆ। ਕੱਲ੍ਹ ਤਾਂ ਅਸੀਂ ਸਾਰੀਆਂ ਇਹੀ ਸੋਚ ਰਹੀਆਂ ਸੀ ਵੀ ਕੱਲ੍ਹ ਨੂੰ ਆਪਾਂ ਥੋੜ੍ਹੇ ਜਿਹੇ ਪਾਰਟੀ ਵੀਅਰ ਸੂਟ ਪਾ ਲਾਂਗੇ। ਵੈਸੇ ਤਾਂ ਉੱਥੇ ਉਹਨਾਂ ਦਾ ਏਸੀ ਹਾਲ ਹੈ, ਉੱਥੇ ਤਾਂ ਕੋਈ ਪ੍ਰੋਬਲਮ ਨਹੀਂ, ਗੱਡੀ 'ਚ ਵੀ ਏਸੀ 'ਚ ਉਤਰ ਕੇ ਜਾਣਾ, ਪਰ ਪਾਉਣਾ ਹੀ ਬਹੁਤ ਔਖਾ ਲੱਗਦਾ ਕਿ ਆਪਾਂ ਕੱਢ ਕੇ ਪਾ ਲਈਏ। ਹੁਣ ਮੈਂ ਦੇਖਦੀ ਹਾਂ, ਹੁਣ ਨਾ ਤਾਂ ਐਂ ਜਾਇਆ ਜਾਂਦਾ ਹੈ ਨਾ, ਜਦੋਂ ਆਪਾਂ ਕਿਸੇ ਪਾਰਟੀ ਫੰਕਸ਼ਨ 'ਤੇ ਜਾਂਦੇ ਹਾਂ, ਅੱਛੀ ਗੈਦਰਿੰਗ ਹੁੰਦੀ ਹੈ ਉੱਥੇ, ਅਤੇ ਉੱਥੇ ਫਿਰ ਤੁਸੀਂ ਇੱਦਾਂ ਵੀ ਨਹੀਂ ਜਾ ਸਕਦੇ ਹੈਗੇ, ਕੁਛ ਤਾਂ ਥੋੜ੍ਹਾ ਜਿਹਾ ਡਿਫਰੈਂਟ ਪਾਉਣਾ ਹੀ ਪੈਂਦਾ। ਸੋ ਮੈਨੂੰ ਲੱਗਦਾ ਪਾਉਣਾ ਪਊਗਾ, ਉਹ ਲੱਭਣਾ ਪਊਗਾ। ਅਤੇ ਸੰਡੇ ਆ ਨਾ ਜਿਹੜਾ, ਉਹ ਸਾਡੀ ਜਾਨ ਦਾ ਖੋਆ ਹੀ ਹੁੰਦਾ। ਜਿਹੜਾ ਐਤਵਾਰ ਹੈ ਨਾ, ਅਸੀਂ ਉਡੀਕਦੇ ਹਾਂ ਐਤਵਾਰ ਨੂੰ ਵੀ ਐਤਵਾਰ ਆਵੇ, ਸਾਨੂੰ ਛੁੱਟੀ ਹੋਵੇ, ਪਰ ਇਹ ਤਾਂ ਸਾਡੀ ਜਾਨ ਦਾ ਖੋਆ ਹੀ ਬਣ ਜਾਂਦਾ, ਕਿਉਂਕਿ ਸੰਡੇ ਨੂੰ ਕੰਮ ਬਹੁਤ ਹੁੰਦੇ ਆ। ਬਸ ਇੰਨਾ ਕੁ ਰਿਲੈਕਸੇਸ਼ਨ ਹੁੰਦੀ ਆ ਕਿ ਸਵੇਰੇ ਜਲਦੀ ਨਹੀਂ ਉੱਠਣਾ, ਉੱਠਣਾ ਫਿਰ ਵੀ ਉਸੇ ਟਾਈਮ ਹੀ ਹੁੰਦਾ, ਬਸ ਇੰਨਾ ਹੁੰਦਾ ਕਿ ਅੱਧਾ ਘੰਟਾ ਲੇਟ ਉੱਠ ਜਾਈਦਾ, ਹੋਰ ਤਾਂ ਕਿੰਨਾ ਕੁ ਹੈ। ਊਂ ਕਿਹੜਾ ਆਪਾਂ ਅਗਾਂਹ ਸੱਤ ਵਜੇ ਉੱਠਦੇ ਹਾਂ ਪਹਿਲਾਂ। ਅੱਜ ਵੈਸੇ ਮੈਂ ਸੱਤ ਵਜੇ ਉੱਠੀ ਹਾਂ, ਅਤੇ ਅੱਗੇ ਮੈਂ ਸਵਾ ਕੁ ਪੰਜ ਉੱਠ ਜਾਂਦੀ ਹੁੰਦੀ ਹਾਂ, ਕਿਉਂਕਿ ਜਲਦੀ ਜਾਣਾ ਹੁੰਦਾ, ਸਾਢੇ ਸੱਤ ਦਾ ਜਾਣਾ ਹੁੰਦਾ ਹੈ। ਅਤੇ ਅੱਜ ਮੈਂ ਸੱਤ ਵਜੇ ਉੱਠੀ ਅਤੇ ਉੱਠ ਕੇ ਆਰਾਮ ਨਾਲ ਚਾਹ ਚੂਹ ਪੀ ਲਈ, ਅਤੇ ਉਸ ਤੋਂ ਬਾਅਦ ਜਿਹੜੇ ਕੰਮ ਸ਼ੁਰੂ ਹੋ ਜਾਂਦੇ ਨੇ ਫਿਰ ਉਹ ਸਭ ਤੋਂ ਔਖੇ ਕੰਮ ਨੇ। ਇੱਕ ਤਾਂ ਹੇਅਰ ਕਲਰ ਕਰਨਾ, ਅਤੇ ਫਿਰ ਜਿਹੜਾ ਮੇਰੇ ਵਾਲਾਂ ਦਾ ਤੁਹਾਨੂੰ ਪਤਾ ਕਈ ਕੁਛ ਕਰਨਾ, ਦਹੀਂ ਦੀ ਮਸਾਜ ਕਰਨੀ, ਕਿੰਨਾ ਟਾਈਮ ਤਾਂ ਮੈਂ ਇਹ 'ਤੇ ਲਾ ਦਿੰਦੀ ਹਾਂ ਔਰ ਬਹੁਤ ਪਸੀਨਾ ਆ ਜਾਂਦਾ ਹੈ। ਉਸ ਤੋਂ ਬਾਅਦ ਵਾਸ਼ਰੂਮ ਸਾਫ਼ ਕਰਨੇ, ਇਹ ਤਾਂ ਬਾਹਲਾ ਵੱਡਾ ਯੁੱਧ ਹੈ ਜੀ ਵਾਸ਼ਰੂਮ ਸਾਫ਼ ਕਰਨਾ ਸੰਡੇ ਨੂੰ। ਇੱਕ ਜਿਹੜੀਆਂ ਭੈਣਾਂ ਨੇ ਘਰ ਬਣਾਉਣੇ ਨੇ, ਮੈਂ ਉਹਨਾਂ ਨੂੰ ਇੱਕ ਸਲਾਹ ਦੇਣੀ ਚਾਹੂੰਗੀ ਕਿ ਕਦੇ ਵੀ ਵਾਸ਼ਰੂਮ ਦੇ ਵਿੱਚ ਫਲੋਰ ਟਾਇਲਸ ਨਾ ਲਵਾਇਓ। ਦੇਖੋ, ਵਾਲ ਟਾਇਲਸ ਤਾਂ ਲਾਉਣੀਆਂ ਹੁੰਦੀਆਂ ਨੇ, ਫਲੋਰ ਟਾਇਲਸ ਕਦੇ ਨਾ ਲਾਇਓ। ਹਮੇਸ਼ਾ ਉੱਥੇ ਵੀ ਤੁਸੀਂ ਮਾਰਬਲ ਹੀ ਲਾਇਓ, ਕਿਉਂਕਿ ਉਹਦੀ ਸਫਾਈ ਬਹੁਤ ਸੌਖੀ ਹੈ, ਪਰ ਟਾਇਲਸ ਦੀ ਸਫਾਈ ਸਭ ਤੋਂ ਔਖੀ ਹੈ। ਜਿਨ੍ਹਾਂ ਭੈਣਾਂ ਦੇ ਘਰ 'ਚ ਟਾਇਲਸ ਲੱਗੀਆਂ ਹੋਣਗੀਆਂ ਵਾਸ਼ਰੂਮ 'ਚ, ਉਹ ਜਾਣਦੀਆਂ ਨੇ। ਇੰਨਾ ਇਹਦੇ ਵਿੱਚ ਮਾੜੇ ਮਾੜੇ ਨਾਲ ਹੀ ਚੀਜ਼ ਜੰਮ ਜਾਂਦੀ ਆ, ਕੋਈ ਮਾੜਾ ਮੋਟਾ ਤੇਲ ਦਾ ਤੁਪਕਾ ਡੁੱਲ ਗਿਆ, ਜੰਮ ਹੀ ਜਾਂਦਾ ਜੀ ਉੱਥੇ, ਚਿਪ ਚਿਪ ਕਰਨ ਲੱਗ ਜਾਂਦੀਆਂ ਨੇ, ਤੇ ਇੰਨਾ ਯੁੱਧ ਕਰਨਾ ਪੈਂਦਾ ਇਹਨਾਂ ਨੂੰ ਸਾਫ਼ ਕਰਨ ਵਾਸਤੇ, ਬਹੁਤ ਜ਼ਿਆਦਾ ਮੌਤ ਹੀ ਬਣ ਜਾਂਦੀ ਹੈ। ਮੇਰੇ ਤੱਕ ਵਕਤ ਹੀ ਆ ਜਾਂਦੀ ਹੈ ਸੰਡੇ ਨੂੰ। ਤੇ ਇੱਕ ਹਜੇ ਮੈਨੂੰ ਲੱਗਦਾ ਮੈਂ ਕੱਲ੍ਹ ਧੋ ਗਈ ਸੀ, ਕੱਲ੍ਹ ਧੋ ਲਿਆ ਸੀਗਾ, ਕੱਲ੍ਹ ਕਿ ਪਰਸੋਂ ਧੋਤਾ ਸੀਗਾ ਮੈਂ, ਤੇ ਇੱਕ ਮੈਂ ਅੱਜ ਧੋਤਾ, ਤੇ ਉੱਪਰ ਹਜੇ ਮੈਂ ਚੜ੍ਹੀ ਹੋਈ ਨਹੀਂ ਹੈਗੀ, ਉੱਪਰ ਚੜ੍ਹਨਾ ਵੀ ਉਦੋਂ ਵੱਡੀ ਗੱਲ ਹੈ ਹਨਾ। ਤੇ ਹੁਣ ਮੇਰਾ ਸਿਰ ਵੀ ਦਰਦ ਹੋਈ ਜਾਂਦਾ ਅੱਜ, ਪਤਾ ਨਹੀਂ ਕੀ ਹੋਇਆ ਪਿਆ ਸੰਡੇ ਨੂੰ ਸਵੇਰੇ ਸਵੇਰੇ। ਤੇ ਇਸ ਕਰਕੇ ਕੱਲ੍ਹ ਮੇਰਾ ਵਲੌਗ ਨਹੀਂ ਬਣਿਆ, ਤੇ ਸੂਟ ਮੇਰਾ ਤੁਸੀਂ ਦੇਖ ਹੀ ਲਿਆ ਹੈਗਾ, ਕੱਲ੍ਹ ਮੈਂ ਉਹ ਤੁਹਾਨੂੰ ਦਿਖਾ ਗਈ ਸੀ, ਉਹਨੇ ਕੀ ਝਲਕ ਦਿਖਾਤੀ ਸੀ ਤੁਹਾਨੂੰ। ਜਿੰਨਾ ਭੈਣਾਂ ਨੂੰ ਚਾਹੀਦਾ ਹੈਗਾ ਉਹਨਾਂ ਨੂੰ ਮੈਂ ਮੰਗਵਾ ਕੇ ਦੇ ਸਕਦੀ ਹਾਂ, ਮੈਂ ਪੁੱਛ ਲਿਆ ਸੀ। ਇੱਕ ਤਾਂ ਸੁਖਪ੍ਰੀਤ ਭੈਣ ਨੂੰ ਚਾਹੀਦਾ ਹੈਗਾ, ਉਹ ਮੈਂ ਮੰਗਵਾ ਦੂੰਗੀ ਉਹਨਾਂ ਦਾ। ਤੇ ਇੱਕ ਜਿਹੜਾ ਮੈਂ ਪਾਈ ਬੈਠੀ ਆ ਨਾ ਅੱਜ ਸੂਟ, ਹੁਣ ਮੈਂ ਤੁਹਾਨੂੰ ਦੱਸ ਦਿਆਂ, ਜਿਹੜਾ ਮੈਂ ਪਾਈ ਬੈਠੀ ਆ ਆਪਣੇ ਕੋਲੇ ਬਿਲਕੁਲ ਫਿਨਿਸ਼ ਹੋ ਚੁੱਕੇ ਸੀਗੇ, ਪਰ ਇੱਕ ਸੂਟ ਆਪਣੇ ਕੋਲੇ ਅਵੇਲੇਬਲ ਹੈਗਾ ਹੁਣ ਇਸ ਟਾਈਮ। ਇਹਦੇ ਨਾਲ ਡਾਟਸ ਵਾਲੀ ਸਲਵਾਰ ਹੈ, ਪਤਾ ਨਹੀਂ ਤੁਹਾਨੂੰ ਹੁਣ ਮੈਂ ਕਿੰਨੀ ਕੁ ਦਿਖ ਰਹੀ ਹਾਂ, ਮੈਨੂੰ ਪਤਾ ਨਹੀਂ, ਮੈਂ ਬੈਕ ਕੈਮਰੇ ਨਾਲ ਬਣਾ ਰਹੀ ਹਾਂ। ਇਹਦੇ ਨਾਲ ਡਾਟਸ ਵਾਲੀ ਸਲਵਾਰ ਹੈ, ਮੈਂ ਪਲਾਜ਼ੋ ਬਣਾਇਆ ਹੋਇਆ। ਨਹੀਂ ਵੀ ਮੈਂ ਕਿੰਨੀ ਕੁ ਦਿਖਦੀ ਹਾਂ, ਦੇਖੀ ਇੱਧਰੋਂ ਇੱਥੋਂ ਦੇਖੀ ਮੈਂ ਪੂਰੀ ਦਿਖਦੀ ਹਾਂ ਕੈਮਰੇ 'ਚ?
ਤੂੰ ਠੀਕ ਹੈ।
ਹੂੰ, ਪੂਰੀ ਦਿਖ ਰਹੀ ਆ। ਆ ਪਲਾਜ਼ੋ ਵਗੈਰਾ ਦਿਖ ਰਿਹਾ, ਮੈਂ ਦੱਸਣਾ ਸੀ ਉਹਨੂੰ। ਮੈਂ ਨਾ ਜੀ ਹੁਣ ਬਲੈਕ ਪਲਾਜ਼ੋ ਪਾਈ ਬੈਠੀ ਆ ਇਹਦੇ ਨਾਲ, ਤੇ ਵੈਸੇ ਇਹਦੇ ਨਾਲ ਡਾਟਸ ਵਾਲਾ ਪਲਾਜ਼ੋ ਹੈਗਾ। ਤੇ ਇਹ ਆਪਣੇ ਕੋਲ ਇੱਕ ਸੂਟ ਅਵੇਲੇਬਲ ਹੈ, ਕਾਫੀ ਜ਼ਿਆਦਾ ਲਾਈਕ ਕੀਤਾ ਗਿਆ ਸੀਗਾ ਇਹ, ਔਰ ਹੈ ਵੀ ਬਹੁਤ ਜ਼ਿਆਦਾ ਸੋਹਣਾ ਜੀ। ਚਾਹੇ ਤੁਸੀਂ ਇਹਨੂੰ ਆਫ ਵਾਈਟ ਸਲਵਾਰ ਨਾਲ ਪਾ ਲਓ, ਪਰ ਮਿਲੂਗਾ ਤੁਹਾਨੂੰ ਪੂਰਾ ਹੀ ਇਹ। ਇਹ ਇਸ ਤਰ੍ਹਾਂ ਨਹੀਂ ਮਿਲਣਾ ਹੈਗਾ ਕਿ ਸਾਨੂੰ ਇੱਕ ਪੀਸ ਦੇ ਦਿਓ, ਕਿਉਂਕਿ ਇਹ ਪੂਰਾ ਹੀ ਹੈ। ਇਹਦੇ ਨਾਲ ਡਾਟਸ ਵਾਲੀ ਸਲਵਾਰ ਹੈ ਤੇ ਇਹ ਹੈਗਾ ਇਹਦੇ ਨਾਲ ਸ਼ਰਟ। ਕੋਟ ਸੈੱਟ ਬਣਵਾ ਸਕਦੇ ਹੋ, ਬੜੇ ਸੋਹਣੇ ਲੱਗਦੇ ਨੇ ਜੀ। ਆ ਮੇਰਾ ਕੋਟ ਸੈੱਟ ਹੀ ਬਣਿਆ ਹੋਇਆ ਹੈ ਔਰ ਸਿੰਪਲ ਹੀ ਬਣਿਆ ਹੋਇਆ, ਕੁਝ ਖਾਸ ਇਹਦੇ 'ਚ ਕੀਤਾ ਨਹੀਂ ਹੈਗਾ, ਪੱਟੀ ਲੱਗੀ ਹੋਈ ਹੈ, ਹੋਰ ਕੁਝ ਨਹੀਂ ਹੈ। ਔਰ ਇਸ ਤਰ੍ਹਾਂ ਬੈਠਵੀਂ ਬੈਮ ਲੱਗੀ ਹੋਈ ਹੈ। ਸਾਡੇ ਤੋਂ ਸਿਲਾਉਣਾ ਸਾਡੇ ਤੋਂ ਸਿਲਾ ਸਕਦੇ ਹੋ, ਆਪ ਸਿਲਾਉਣਾ ਆਪ ਸਿਲਾ ਸਕਦੇ ਹੋ, ਤੁਹਾਨੂੰ ਅਸੀਂ ਭੇਜ ਸਕਦੇ ਹਾਂ, ਠੀਕ ਹੈ ਜੀ। ਤੇ ਜਿਹਨੇ ਫਟਾਫਟ ਲੈ ਲਿਆ ਲੈ ਲਿਆ, ਕਿਉਂਕਿ ਇੱਕ ਹੀ ਬਚਿਆ ਹੋਇਆ। ਤੇ ਨੈਕਸਟ ਗੱਲ ਹੈਗੀ ਹੈ ਕਿ ਹੁਣ ਬਸ ਉਹੀ ਗੱਲ, ਵਾਲ ਧੋ ਲਿਆ, ਇੱਕ ਵੱਡਾ ਫਿਕਰ ਨਿਬੇੜਤਾ। ਵਾਲਾ ਵਾਲ ਧੋਣਾ ਜੀ ਮੇਰਾ ਬਹੁਤ ਵੱਡਾ ਫਿਕਰ ਹੈ। ਮੈਨੂੰ ਲੱਗਦਾ ਸਾਰੀਆਂ ਭੈਣਾਂ ਦਾ ਵੈਸੇ ਤਾਂ ਹੋਊਗਾ, ਸਰਦੀਆਂ 'ਚ ਵੀ ਤੇ ਗਰਮੀਆਂ 'ਚ ਵੀ। ਪਤਾ ਨਹੀਂ ਕੀ ਗੱਲ ਹੈ, ਵਾਲ ਧੋਣੇ ਤਾਂ ਮੇਰੇ ਲਈ ਬਹੁਤ ਜ਼ਿਆਦਾ ਔਖੇ ਨੇ। ਜਦੋਂ ਮੈਂ ਵਾਲ ਧੋ ਹਟਦੀ ਹਾਂ, ਫਿਰ ਮੈਨੂੰ ਐਂ ਲੱਗਦਾ ਸ਼ੁਕਰ ਹੈ ਮੇਰੇ ਵਾਲ ਧੋਤੇ ਗਏ। ਤੇ ਉਸ ਤੋਂ ਅਗਲਾ ਟਾਸਕ ਹੈ ਜਿਹੜਾ ਉਹ ਤੇਲ ਲਾ ਕੇ ਵਾਲਾਂ ਨੂੰ ਵਾਹੁਣਾ। ਓਨਾ ਚਿਰ ਮੇਰੇ ਦਿਮਾਗ 'ਤੇ ਸਟ੍ਰੈਸ ਹੀ ਚੜ੍ਹਿਆ ਰਹਿੰਦਾ। ਮੈਂ ਤੁਹਾਨੂੰ ਦੱਸਿਆ ਕਿ ਸੰਡੇ ਤਾਂ ਜਾਨ ਲੈਣੀ ਕਰ ਦਿੰਦਾ, ਤੇ ਉੱਪਰੋਂ ਬੀਬੀ ਜਿਹੜੀ ਕਹਿੰਦੀ ਰਹਿੰਦੀ ਹੈ ਵੀ ਚੱਲ ਘੰਟਾ ਕੁ ਦੁਕਾਨ ਖੋਲ੍ਹ ਲਈਏ, ਚੱਲ ਘੰਟਾ ਕੁ ਦੁਕਾਨ ਖੋਲ੍ਹ ਲਈਏ, ਉਹ ਉਦੋਂ ਮੇਰੇ ਤੇ ਵੱਡਾ ਸਟ੍ਰੈਸ। ਤੇ ਕਿਉਂਕਿ ਮੈਂ ਸੰਡੇ ਨੂੰ ਰਿਲੈਕਸ ਰਹਿਣਾ ਚਾਹੁੰਦੀ ਹੁੰਦੀ ਹਾਂ ਵੀ ਮੈਨੂੰ ਇੱਕ ਦਿਨ ਮਿਲ ਜੇ ਬਸ। ਤੇ ਬੀਬੀ ਨੇ ਕਹਿਣਾ ਕੁਛ ਨਹੀਂ ਹੁੰਦਾ, ਘੰਟਾ ਕੁ ਜਾ ਆਉਂਦੇ ਆ, ਸਾਫ਼ ਸਫਾਈ ਕਰਾ ਆਉਂਦੇ ਆ। ਤੇ ਤੂੰ ਜਾਣਾ ਜਾ ਆਈ ਇਹਨੂੰ ਲੈ ਕੇ, ਸੰਦੀਪ ਨੂੰ, ਸੰਦੀਪ ਨੂੰ ਲੈ ਕੇ ਤੂੰ ਜਾ ਆਈ, ਮੈਂ ਜਾਣਾ ਹੀ ਹੈਗਾ ਉੱਥੇ ਫੰਕਸ਼ਨ ਤੇ, ਮੈਂ ਤੁਹਾਨੂੰ ਗਾਂਹ ਛੱਡ ਆਉਂਗੀ, ਤੁਸੀਂ ਸਫਾਈ ਕਰਾ ਲਿਓ ਤੇ ਮੈਂ ਘੰਟੇ ਡੇਢ ਦੋ ਘੰਟਿਆਂ 'ਚ ਆ ਜਾਊਂਗੀ, ਉਨੀ ਦੇਰ ਤੁਸੀਂ ਕੰਮ ਕਰ ਲਿਓ।
ਹੈਂ? ਹਾਂ ਹਾਂ, ਕੰਮ ਕੁਮ ਕਰਕੇ ਜਾਈਂ।
ਮੈਂ ਤਾਂ ਇੱਕ ਡੇਢ ਵਜੇ ਜਾਣਾ ਹੈ।
ਡੇਢ ਵਜੇ ਉਹ ਤੈਨੂੰ ਬਸ ਇਹ ਕੰਮ ਕਰ ਦੂੰ ਸਾਰਾ।
ਹੂੰ ਤੇ ਉਦੋਂ ਤੁਸੀਂ ਦੋਨੇ ਜਾਣੀਆਂ ਉੱਥੇ, ਤੁਸੀਂ ਕਰ ਲਿਓ ਆਪਦਾ ਸਾਫ਼ ਸਫਾਈ, ਜਿਵੇਂ ਤੂੰ ਕਰਾਉਣੀ ਆ ਕਰਾ ਲਈ ਆਪਦੀ ਮਰਜ਼ੀ ਨਾਲ,
ਹੋਰ ਮੈਂ ਜਾ ਦੂੰ ਸਾਰਾ ਉਹਦੇ ਨਾ ਅੰਦਰੋਂ ਕੰਧ ਚੱਕਣ ਵਾਲਾ ਹੈ। ਐਡੇ ਐਡੇ ਐਨੇ ਲਿਫਾਫੇ ਕੰਧ ਉੱਥੇ, ਉਹ ਜਿਹੜਾ ਬਾਹਰ ਹੈ ਪਰਚਾ ਬਣਿਆ ਪਿਆ ਉਹਦੇ ਵਿੱਚ, ਹੇਠਾਂ ਹੀ ਸਿੱਟੀ ਜਾਂਦੇ।
ਆਪਦੀ ਮਰਜ਼ੀ ਨਾਲ ਕਰਾ ਲਈ। ਹਾਂ ਕਰਾ ਲਈ, ਜਾਲੇ ਜੂਲੇ ਲਵਾ ਦੀ ਸਾਰੇ। ਤੇ ਜਿਹੜਾ ਸ਼ੀਸ਼ਾ ਹੈ ਨਾ ਉਹ ਆਪਣਾ ਬਾਹਰਲਾ, ਉਹ ਨਾ ਅਖਬਾਰ ਲੈ ਕੇ ਜਾਇਓ, ਅਖਬਾਰ ਹੈਗਾ ਤੇ ਚੰਗੀ ਤਰ੍ਹਾਂ ਕਰਾਈ, ਉਹ ਗੰਦਾ ਹੋਇਆ ਪਿਆ।
ਹਾਂ, ਸਾਰਾ ਕੁਛ ਉਹ ਵੀ ਸਾਫ਼ ਕਰਾਉਣਾ। ਅਖਬਾਰ ਹੈਗਾ ਉੱਥੇ? ਪੋਲਾ ਪੋਲਾ ਜਿਹਾ ਹੈਗਾ, ਮੈਂ ਗਈ ਸੀ, ਉਹ ਮਾਰਨ ਵਾਲਾ।
ਹਾਂ ਅਖਬਾਰ ਅਖਬਾਰ ਸ਼ੀਸ਼ੇ ਤੇ ਮਾਰਨ ਲਈ ਉਹ ਘਰੋਂ ਲੈ ਜਾਓ।
ਅੱਛਾ, ਅਖਬਾਰ।
ਤੇ ਬਸ ਤੂੰ ਉਹ ਕਰਵਾ ਲਈ ਬਸ, ਮੈਂ ਤਾਂ ਅੱਜ ਫੰਕਸ਼ਨ ਹੀ ਅਟੈਂਡ ਕਰਨਾ ਤੇ ਫਿਰ ਮੈਂ ਤੁਹਾਨੂੰ ਉੱਥੋਂ ਚੱਕ ਲੈਣਾ, ਚੱਕ ਕੇ ਆਪਾਂ ਘਰੇ ਆ ਜਾਣਾ। ਮੇਰੇ ਨਾ ਜੀ ਘਰੇ ਵੀ ਬਹੁਤ ਜ਼ਿਆਦਾ ਸੰਡੇ ਨੂੰ ਕੰਮ ਹੁੰਦੇ ਆ। ਹੁਣ ਤਾਂ ਮੈਂ ਜੇ ਤੁਹਾਨੂੰ ਦਿਖਾਵਾਂ, ਇੱਧਰ ਮੇਰੇ ਕੱਪੜਿਆਂ ਦੇ ਢੇਰ ਲੱਗੇ ਪਏ ਆ। ਕੱਲ੍ਹ ਮੈਂ ਚੱਕ ਲਈ ਸੀ ਦੁਕਾਨ ਤੋਂ, ਜਿਹੜੇ ਆਪਣੇ ਸੇਲ ਹੋ ਗਏ ਤੇ ਸੇਲ ਹੋ ਰਹੇ ਨੇ ਕੱਲ੍ਹ ਵਾਲੀ ਵੀਡੀਓ 'ਚੋਂ, ਉਹ ਸਭ ਦੇ ਹਜੇ ਮੈਂ ਐਡਰੈਸ ਲਿਖ ਕੇ ਉਹਨਾਂ ਨੂੰ ਪੈਕ ਕਰਨਾ। ਇੱਕ ਨਾ ਪੰਜ ਤਰੀਕ ਤੱਕ ਡਾਕਖਾਨੇ ਬੰਦ ਹੈ ਤੇ ਉਹ ਵਧੀ ਜਾ ਰਿਹਾ ਕੰਮ।
ਤੇ ਆ ਕੇ ਮੇਰਾ ਉਹ ਕੰਮ ਹੋਊਗਾ। ਉਸ ਤੋਂ ਬਾਅਦ ਮੈਂ ਸਕੂਲ ਦਾ ਕੰਮ ਵੀ ਨਾਲ ਚੱਕ ਚੁੱਕ ਲਿਆਉਂਦੀ ਹੁੰਦੀ ਹਾਂ ਥੋੜ੍ਹਾ ਬਹੁਤਾ, ਹੈ ਨਾ, ਕਿਉਂਕਿ ਸਾਡੇ ਸਕੂਲ ਵੀ ਵੱਡਾ, ਸਟਰੈਂਥ ਜ਼ਿਆਦਾ, ਕੰਮ ਵੀ ਬਹੁਤ ਜ਼ਿਆਦਾ ਤੇ ਕਈ ਵਾਰੀ ਕੰਮ ਓਵਰ ਹੋ ਜਾਂਦਾ, ਫਿਰ ਮੈਂ ਇੱਥੇ ਵੀ ਚੱਕ ਲਿਆਉਂਦੀ ਹੁੰਦੀ ਹਾਂ ਘਰੇ, ਉਹ ਵੀ ਕਰਨ ਵਾਲਾ ਥੋੜ੍ਹਾ ਬਹੁਤਾ ਜਿਹੜਾ ਰਹਿੰਦਾ ਹੈਗਾ। ਮੈਨੂੰ ਆਏਂ ਆ ਵੀ ਸੰਡੇ ਦਾ ਲਾਹਾ ਲੈ ਲਈਏ ਪੂਰਾ। ਮੇਰਾ ਪੂਰਾ ਦਿਨ ਇਸ ਤਰ੍ਹਾਂ ਸੰਡੇ ਨਿਕਲ ਜਾਂਦਾ। ਸੋ ਇਹ ਆ ਜੀ ਮੇਰਾ ਸੰਡੇ। ਅਗਲਾ ਕਹਿੰਦਾ ਰਿਲੈਕਸ ਕਰਾਂਗੇ ਸੰਡੇ, ਮੇਰਾ ਕੋਈ ਰਿਲੈਕਸ ਨਹੀਂ ਆ ਸੰਡੇ। ਚਲੋ ਅੱਜ ਵਲੌਗ ਕੋਈ ਹੋਰ ਬਣਿਆ ਨਹੀਂ ਸੀਗਾ ਤੇ ਮੇਰਾ ਜੀਅ ਨਹੀਂ ਕਰਦਾ ਹੁੰਦਾ ਕਿ ਭੈਣਾਂ ਵੇਟ ਕਰਨ ਤੇ ਦਿਨ ਖਾਲੀ ਜਾਵੇ। ਤੇ ਅੱਜ ਫੇਸ ਤੇ ਕੁਛ ਨਹੀਂ ਲਾਇਆ ਕਿਉਂਕਿ ਤੁਹਾਨੂੰ ਪਤਾ ਗਰਮੀ ਕਰਕੇ ਮੇਰੇ ਜਮੀ ਮਨ ਨਹੀਂ ਕੀਤਾ। ਮੈਂ ਤੁਹਾਨੂੰ ਅਗਲਾ ਵਲੌਗ ਹੈ ਜਿਹੜਾ ਉਹ ਜ਼ਰੂਰ ਦਊਂਗੀ। ਆਪਾਂ ਹੁਣ ਬੜੇ ਦਿਨਾਂ ਤੋਂ ਕੁਛ ਨਹੀਂ ਕੀਤਾ, ਨਾਲੇ ਮੈਂ ਅੱਜ ਫੰਕਸ਼ਨ ਤੇ ਜਾਣਾ, ਫਿਰ ਵੀ ਮੈਂ ਕੁਛ ਨਹੀਂ ਕਰਕੇ ਜਾ ਰਹੀ। ਤੇ ਮੈਂ ਦੇਖਦੀ ਹਾਂ ਮਾੜਾ ਮੋਟਾ ਕੋਈ ਨਾ ਕੋਈ ਦਹੀਂ ਦੇ ਵਿੱਚ ਕੁਛ ਪਾ ਕੇ ਲਾ ਲੈਂਦੀ ਹਾਂ। ਦਹੀਂ ਦੇ ਵਿੱਚ ਮੁਲਤਾਨੀ ਮਿੱਟੀ ਪਾ ਕੇ ਲਾਉਂਗੀ ਮੈਂ, ਜਾਂ ਜੇ ਇਕੱਲੀ ਵੀ ਮੁਲਤਾਨੀ ਮਿੱਟੀ ਦਾ ਪੇਸਟ ਲਾ ਲਈਏ ਨਾ ਆਪਾਂ, ਉਹ ਲਾ ਲੂੰਗੀ ਬਸ ਜਾਣ ਤੋਂ ਪਹਿਲਾਂ। ਉਹ ਮੈਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਦਿਖਾ ਦੂੰਗੀ। ਹੁਣ ਮੇਰੇ ਕੋਲ ਐਡੀ ਹਿੰਮਤ ਨਹੀਂ ਆ ਕਿ ਮੈਂ ਹੁਣ ਉੱਠ ਕੇ ਲਾ ਕੇ ਤੇ ਫਿਰ ਤੁਹਾਨੂੰ ਦਿਖਾਵਾਂ। ਅਗਲੇ ਵਲੌਗ ਦੇ ਵਿੱਚ ਮੈਂ ਫੇਸ ਆਪਣਾ ਸਾਫ਼ ਕਰਕੇ, ਸੂਟ ਦੀ ਸਿਲੈਕਸ਼ਨ ਕਰਕੇ ਪਾ ਕੇ ਫਿਰ ਮੈਂ ਤੁਹਾਨੂੰ ਦਿਖਾਉਂਗੀ ਕਿ ਮੈਂ ਕਿਸ ਤਰ੍ਹਾਂ ਪਾਰਟੀ ਤੇ ਜਾ ਰਹੀ ਹਾਂ। ਠੀਕ ਹੈ ਜੀ। ਪਾਰਟੀ ਤੇ ਜਾਣਾ ਵੀ ਆਪਣਾ ਕੋਈ ਬਾਹਲਾ ਵੱਡਾ ਉਹ ਨਹੀਂ ਹੁੰਦਾ ਹੈਗਾ ਕਿ ਆਪਾਂ ਬਾਹਲੇ ਕੁਛ ਕਰ ਕੁਰ ਕੇ ਜਾਣਾ ਹੁੰਦਾ, ਸਿੰਪਲ ਹੀ ਜਾਣਾ ਹੁੰਦਾ, ਇੱਕ ਸੂਟ ਹੀ ਕਰਨਾ ਹੁੰਦਾ ਨਾ ਆਪਾਂ ਸਿਲੈਕਟ। ਉਹ ਵੀ ਪ੍ਰੋਬਲਮ ਤਾਂ ਹੈ ਕਿਉਂਕਿ ਗਰਮੀ ਹੈ, ਅਦਰਵਾਈਜ਼ ਤਾਂ ਕੋਈ ਵੀ ਚੱਕ ਕੇ ਪਾ ਲਓ ਜੇ ਸਰਦੀ ਹੋਵੇ ਤਾਂ। ਗਰਮੀ ਕਰਕੇ ਬਹੁਤ ਜ਼ਿਆਦਾ ਇਸ਼ੂ ਬਣਿਆ ਪਿਆ ਇਹ, ਵੱਡਾ ਇਸ਼ੂ ਹੈ ਇਹ। ਤੇ ਚਲੋ ਠੀਕ ਹੈ ਜੀ, ਕਰਦੀ ਹਾਂ ਮੈਂ, ਦੇਖਦੀ ਹਾਂ ਹੁਣ ਖਾਣੀ ਆ ਹਜੇ ਅਸੀਂ ਰੋਟੀ, ਤੇ ਟਾਈਮ ਮੈਨੂੰ ਲੱਗਦਾ ਦਸ ਵੱਜ ਗਏ ਤੇ ਗਿਆਰਾਂ ਵਜੇ ਤੁਹਾਨੂੰ ਇਹੀ ਵਲੌਗ ਦੇਣਾ ਤੇ ਹਜੇ ਇਹਦੀ ਐਡੀਟਿੰਗ ਕਰਨੀ। ਦਸ ਵੱਜ ਗਏ ਬੀਬੀ? ਆ ਦੇਖੀ ਕਿੰਨੇ ਵੱਜ ਗਏ, ਕਿੰਨੇ ਵੱਜ ਗਏ? ਐ ਨਹੀਂ, ਸਾਈਡ ਤੋਂ ਲੱਭਣਾ ਪੈਂਦਾ।
ਦਸ ਚਾਰ।
ਦਸ ਵੱਜ ਕੇ ਪੰਜ ਮਿੰਟ ਹੋ ਗਏ ਤੇ ਹਜੇ ਇਹੀ ਵਲੌਗ ਤੁਹਾਡੇ ਕੋਲੇ ਆਉਣਾ ਤਾਜ਼ਾ ਤਾਜ਼ਾ ਬਣ ਕੇ ਐਨ ਫਰੈਸ਼। ਤੇ ਹੁਣ ਬਸ ਮੈਂ ਖਾ ਲਾਂ ਰੋਟੀ। ਕਾਹਦੇ ਨਾਲ ਰੋਟੀ ਖਵਾਊਗੀ ਅੱਜ?
ਰੋਟੀ ਰੋਟੀ ਕੱਦੂ ਵੀ ਪਿਆ, ਮੂੰਗੀ ਦਾਲ ਪਈ ਹੈ ਤੇ ਰਾਇਤਾ ਪਿਆ, ਚਟਣੀ ਪਈ ਹੈ।
ਜ਼ਿਆਦਾ ਹੀ ਕੁਛ ਪਿਆ, ਜ਼ਿਆਦਾ ਹੀ ਕੁਛ ਪਿਆ ਜੀ ਖਾਣ ਵਾਸਤੇ।
ਹੈਂ?
ਪਹਿਲਾਂ ਤਾਂ ਮੈਨੂੰ ਸੂਟਾਂ ਦੀ ਚੁਆਇਸ ਕਰਨੀ ਔਖੀ ਸੀ, ਹੁਣ ਖਾਣ ਦੀ ਵੀ ਔਖੀ ਹੋਈ ਪਈ।
ਜਿਹੜਾ ਕੁਛ
ਮਾਸੀ ਦਾ ਫੋਨ ਹੈ, ਮਾਸੀ ਦਾ ਫੋਨ ਹੈ।
ਮਾਸੀ ਦਾ।
ਤੇ ਲਓ ਜੀ, ਹੁਣ ਆਪਾਂ ਵਲੌਗ ਦਾ ਇੱਥੇ ਐਂਡ ਕਰਦੇ ਹਾਂ। ਰੋਟੀ ਖਾਣ ਲਈ ਕੱਦੂ ਵੀ ਪਿਆ, ਦਾਲ ਵੀ ਪਈ ਹੈ, ਰਾਇਤਾ ਵੀ ਪਿਆ, ਘੀਏ ਦਾ ਤੇ ਚਟਨੀ ਵੀ ਪਈ ਹੈ ਤੇ ਮੱਖਣੀ ਵੀ ਪਈ ਹੈ ਤਾਜੀ ਤਾਜੀ।
ਹਾਂਜੀ, ਸਤਿ ਸ੍ਰੀ ਅਕਾਲ।
ਦੇਖਦੇ ਹਾਂ ਕਾਹਦੇ ਨਾਲ ਖਾਣੀ ਹੈ। ਕਈ ਚੀਜ਼ਾਂ ਹੁੰਦੀਆਂ ਜਿਨ੍ਹਾਂ ਦੀ ਚੋਣ ਕਰਨੀ ਔਖੀ ਹੋ ਜਾਂਦੀ ਹੈ। ਚਲੋ ਠੀਕ ਹੈ, ਵਲੌਗ ਦਾ ਇੱਥੇ ਮੈਂ ਐਂਡ ਕਰਦੀ ਹਾਂ। ਅੱਜ ਆਪਾਂ ਛੋਟਾ ਜਿਹਾ ਵਲੌਗ ਦਿੱਤਾ ਤੁਹਾਨੂੰ ਤੇ ਫਿਰ ਮਿਲਾਂਗੇ ਆਪਾਂ ਵਧੀਆ ਵਲੌਗ ਲੈ ਕੇ।
ਹੈਂ?
ਕੱਲ੍ਹ ਨੂੰ ਚੱਲਦੇ ਹਾਂ ਪਾਰਟੀ ਤੇ।
ਥੱਲੇ ਨਹੀਂ ਆਈਆਂ।